ਸੋ ਬਰੋਤਾ ਵਿਸਾਹ ਸਤਨਾਮ ਛੇਵਾਈ ਗੁਰੂ ਸਹਿਜ ਕੀ ਸੋਟ ਨੋ ਲਾਪਨ ਜਵਾ ਅਗੈ ਸੁਖ ਮੇ ਅਮੀਤਾ ਪਛੇ ਆਨੰਦ ਪ੍ਰਮ ਕੀਤਾ ਫਿਰ ਡੋਲਤ ਕਤਹੂ ਨਹੀਂ ਆਗੈ ਸੁਖ ਮੇਰੇ ਮੀਤਾ ਆਛੇ ਅਨੰਤ ਪ੍ਰਭ ਕੀਤਾ ਪਰ ਮਨਛਰ ਬਰਤਲਾਈ ਫਿਰ ਡੋਲਤ ਕਤਹੂ ਨਹੀਂ ਸਾਚੇ ਸਾਰੇ ਸੋ ਮਨ ਮੰਨਿਆ ਹਰ ਸਭ ਦਾ ਨਾਮ ਕਰ ਜਾਨਿਆ ਰਾਮ ਸਭ ਜੀ ਤੇਰੇ ਬਾਵਾ ਆਪਣੇ ਭਗਤ ਕਰੇ ਪ੍ਰਤ ਪਾਲਾ ਅਚਰਜ ਤੇਰੀ ਵਡਿਆਈ ਨਿਤ ਨਾਮਿਕ ਨਾਮ ਧਿਆਈ ਸਭ ਜੀ ਭਗਤ ਕਰੇ ਤਤ ਪਾਲਾ ਅਜਰ ਜੀ ਤੇਰੀ ਵੜਾਈ ਨਿਤ ਨਾਲਕ ਨਾਮ ਚੜਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ